ਸੋ ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ। ਕੁਝ ਖਬਰਾਂ ਜਿਹੜੀਆਂ ਵਾ ਅਚਾਨਕ ਹੀ ਬਣ ਜਾਂਦੀਆਂ ਨੇ ਔਰ ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਮਿਸ਼ਨ ਹਸਪੀਟਲ ਰੋਡ ਤੇ, ਜਿੱਥੇ ਕਿ ਕੁਲਚਾ ਕਿੰਗ ਬਹੁਤ ਇੱਕ ਫੇਮਸ ਜਗ੍ਹਾ ਵਾ ਔਰ ਇਸ ਵੇਲੇ ਰਸ਼ ਇੰਨਾ ਕੁ ਵਾ ਕਿ ਮੈਂ ਖੁਦ ਦੇਖ ਕੇ ਹੈਰਾਨ ਹੋ ਗਿਆ ਔਰ ਮਨ ਕੀਤਾ ਕਿ ਆਪਾਂ ਕਿਉਂ ਨਾ ਇਹਨੂੰ ਇੱਕ ਖਬਰ ਬਣਾ ਕੇ ਆਪਣੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਦਸੀਏ। ਸੋ ਕੁਲਚਾ ਕਿੰਗ ਦੇ ਉੱਤੇ ਇਸ ਵੇਲੇ ਭਾਰੀ ਰਸ਼ ਵਾ ਔਰ ਬਹੁਤ ਸਾਰੇ ਲੋਕ ਵੇਟਿੰਗ ਦੇ ਵਿੱਚ ਨੇ। ਕੋਈ 20-25 ਮਿੰਟ ਤੋਂ ਮੈਂ ਵੀ ਵੇਟ ਕਰ ਰਿਹਾ ਵਾਂ। ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜ੍ਹਾ ਇੱਧਰ ਦਿਖਾਇਓ ਕਿ ਕੁਲਚੇ ਜਿਹੜੇ ਆ ਕਿਸ ਤਰ੍ਹਾਂ ਬਣ ਰਹੇ ਆ ਔਰ ਥੋੜ੍ਹਾ ਜਿਹਾ ਕੈਮਰੇ ਨੂੰ ਸੜਕ ਦੇ ਇੱਧਰ ਉੱਧਰ ਘੁਮਾ ਕੇ ਦੱਸੋ ਰਸ਼ ਕਿੱਦਾਂ ਵਾ। ਲਗਾਤਾਰ ਜਿਹੜਾ ਵਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਨੇ ਪਿਛਲੇ 20-20, 30-30 ਮਿੰਟ ਤੋਂ ਜਿਹੜਾ ਵਾ ਲਗਾਤਾਰ ਇਹ ਇੰਤਜ਼ਾਰ ਕਰ ਰਹੇ ਨੇ ਆਪਣੀ ਵਾਰੀ ਦਾ ਔਰ ਵਾਰੀ ਇਹਨਾਂ ਦੀ ਕਦੋਂ ਆਉਂਦੀ ਆ, ਇਹ ਹੁਣ ਟਾਈਮ ਤੇ ਹੀ ਡਿਪੈਂਡ ਕਰਦਾ ਵਾ। ਸੋ ਲਗਾਤਾਰ ਆਪਾਂ, ਇੱਕ ਕਸਟਮਰ ਖੜ੍ਹੇ ਨੇ। ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਸੰਜੂ ਜੀ।
ਸੰਜੂ ਜੀ, ਥੋੜ੍ਹਾ ਦੱਸ ਦਿਓ ਕਿ ਤੁਸੀਂ ਕਿਸ ਜਗ੍ਹਾ ਤੋਂ ਇੱਥੇ ਆਏ ਹੋਏ ਹੋ?
ਸਰ, ਆਪਾਂ ਬਟਾਲੇ ਤੋਂ ਆਏ ਜੀ।
ਬਟਾਲੇ ਤੋਂ?
ਹਾਂਜੀ, ਬਟਾਲੇ ਤੋਂ।
ਸਰ, ਬਟਾਲਾ ਤੇ ਬੜਾ ਵੱਡਾ ਸ਼ਹਿਰ ਆ, ਬਟਾਲੇ ਤੋਂ ਸਪੈਸ਼ਲ Dhariwal kulcha ਕਿੰਗ ਤੇ ਕੁਲਚਾ ਖਾਣ ਕੀ ਕਾਰਨ ਆ?
ਸਰ, ਇੱਥੇ ਵੀਰਵਾਰ ਆਪਾਂ ਡੇਲੀ ਆਉਂਦੇ ਹਾਂ, ਦਾ ਮੈਡੀਸਿਨ ਦਾ ਕੰਮ ਆ, ਸਪਲਾਈ ਦਾ, ਤੇ ਆਪਾਂ ਇਹਨਾਂ ਕੋਲ ਹਰ ਵੀਰਵਾਰ ਹੋ ਕੇ ਜਾਈਦਾ ਜੀ।
ਅੱਛਾ।
ਹਾਂਜੀ, ਹਰ ਵੀਰਵਾਰ ਆਉਂਦੇ ਹਾਂ।
ਕੀ ਕਹਿਣਾ ਚਾਹੋਗੇ ਇਹਨਾਂ ਦੇ ਕੁਲਚੇ ਦੇ ਟੇਸਟ ਨੂੰ ਲੈ ਕੇ?
ਸਰ, ਟੇਸਟ ਬਹੁਤ ਵਧੀਆ ਆ, ਕੁਆਲਿਟੀ ਕਰਕੇ ਆਪਾਂ ਇੱਥੇ ਆਉਂਦੇ ਹਾਂ, ਨਹੀਂ ਤੇ ਬਟਾਲੇ ਵੀ ਦੁਕਾਨਾਂ ਬਹੁਤ ਆ, ਉਹਦੇ ਕਰਕੇ ਆਪਾਂ ਇੱਥੇ ਆਉਂਦੇ ਹਾਂ, ਸਾਨੂੰ ਕੁਆਲਿਟੀ ਵਧੀਆ ਮਿਲਦੀ।
ਓਕੇ।
ਹਾਂਜੀ।
ਕੀ ਕਹਿਣਾ ਚਾਹੋਗੇ ਆਮ ਯੂਥ ਨੂੰ, ਕਿਉਂਕਿ ਬੜਾ ਇੱਕ ਹੈਰਾਨੀਜਨਕ ਕਿੱਸਾ ਵਾ ਕਿ ਬਟਾਲਿਓਂ ਬੰਦਾ ਜਿਹੜਾ ਵਾ ਉਹ ਧਾਰੀਵਾਲ ਆ ਕੇ ਕੁਲਚਾ ਖਾ ਰਿਹਾ?
ਟੇਸਟ ਕਰਕੇ ਸਰ।
ਓਕੇ।
ਤੇ ਬਟਾਲੇ ਵੀ ਇੱਦਾਂ ਦਾ ਟੇਸਟ ਹੋਏ, ਤੁਹਾਨੂੰ ਇੱਥੇ ਲੋੜ ਹੀ ਨਹੀਂ।
ਓਕੇ।
ਟੇਸਟ ਇੱਥੇ ਆ, ਤਾਂ ਹੀ ਆਪਾਂ ਆ ਰਹੇ ਹਾਂ।
Thank you. ਸੋ ਇਹ ਸਾਡਾ ਸਾਥੀ ਹੈ ਜਿਹੜਾ ਕਿ ਬਟਾਲੇ ਤੋਂ ਆ ਕੇ ਇੱਥੇ ਧਾਰੀਵਾਲ ਦੇ ਵਿੱਚ ਜਿਹੜਾ ਵਾ ਕੁਲਚਾ ਕਿੰਗ ਦੇ ਉੱਤੇ ਟੇਸਟ ਕਰ ਰਹੇ ਆ। ਮੈਂ ਕੋਸ਼ਿਸ਼ ਕਰਦਾ ਇੱਕ ਦੋ ਕੋਈ ਹੋਰ ਨੌਜਵਾਨਾਂ ਦੇ ਨਾਲ ਗੱਲ ਕਰਨ ਦੀ। ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜ੍ਹਾ ਜਿਹਾ ਅੰਦਰ ਆਓ। ਕਾਫੀ ਇਹ, ਆ ਜਾਓ ਅੱਗੇ, ਅੱਗੇ ਆ ਜਾਓ ਨਾ। ਕਾਫੀ ਇੱਕ ਵਧੀਆ ਮਾਹੌਲ ਦੁਕਾਨ ਦੇ ਅੰਦਰ, ਹਾਲਾਂਕਿ ਬਾਹਰ ਬਹੁਤ ਜ਼ਿਆਦਾ ਭੀੜ ਆ। ਕੋਸ਼ਿਸ਼ ਕਰਦੇ ਹਾਂ ਆਪਾਂ ਕੁਝ ਕਸਟਮਰ ਬੈਠੇ ਹੋਏ ਉਹਨਾਂ ਨਾਲ ਗੱਲ ਕਰਨ ਦੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕੀ ਤੁਹਾਡਾ ਨਾਮ ਆ ਜੀ, ਦੱਸ ਦਿਓ।
ਜੀ, ਮੇਰਾ ਨਾਮ ਹਰਸ਼ਰਨ ਹੈਗਾ ਜੀ।
ਤੇ ਸਰ, ਤੁਸੀਂ Dhariwal kulcha ਕਿੰਗ ਦੇ ਉੱਤੇ ਦੁਪਹਿਰ ਦਾ ਲੰਚ ਕਰ ਰਹੇ ਹੋ, ਟੇਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਟੇਸਟ ਵਾਈਜ਼ ਬਹੁਤ ਵਧੀਆ ਹੈਗਾ। ਨੋਰਮਲੀ ਨਹੀਂ ਤਾਂ ਸਾਨੂੰ ਇਹ ਟੇਸਟ ਕਦੀ ਅੰਮ੍ਰਿਤਸਰ ਤੋਂ ਬਾਹਰ ਮਿਲਦੇ ਨਹੀਂ ਹੈਗਾ, ਅਤੇ ਇਹਦਾ ਟੇਸਟ ਵਧੀਆ ਹੈਗਾ ਤਾਂ ਰੈਗੂਲਰ ਰਿਪੀਟ ਕਰ ਰਹੇ ਹਾਂ। ਅਤੇ ਬਾਕੀ ਰਸ਼ ਤਾਂ ਤੁਹਾਨੂੰ ਦੱਸ ਹੀ ਰਿਹਾ ਵੀ ਰਸ਼ ਬਹੁਤ ਜ਼ਿਆਦਾ ਹੈਗਾ, ਅਤੇ ਇਸ ਕਰਕੇ ਵੇਟਿੰਗ ਕਾਫੀ ਹੈਗੀ ਇਹਨਾਂ ਦੀ। ਨੋਰਮਲੀ ਨਹੀਂ ਤਾਂ ਕੁਲਚਾ ਨਹੀਂ ਮਿਲਦਾ ਕਿਤੋਂ ਵੀ ਤੁਹਾਨੂੰ ਇਹੋ ਜਿਹਾ।
ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਉਂਦਿਆਂ ਔਰ ਤੁਸੀਂ ਕਿਸ ਪ੍ਰੋਫੈਸ਼ਨ ਨਾਲ ਜੁੜੇ ਹੋਏ ਹੋ?
ਅਸੀਂ ਮੈਡੀਕਲ ਪ੍ਰੋਫੈਸ਼ਨਲ ਹੈਗੇ ਹਾਂ ਸਰ, ਅਤੇ ਬੇਸਿਕਲੀ ਲਾਸਟ 3 ਮਹੀਨਿਆਂ ਤੋਂ ਰੈਗੂਲਰ ਆ ਰਹੇ ਹਾਂ, ਅਤੇ ਅਸੀਂ ਜਦੋਂ ਆਉਂਦੇ ਹਾਂ ਤਾਂ ਵਿਜ਼ਿਟ ਡੈਫੀਨੇਟਲੀ ਕਰਦੇ ਹਾਂ, ਕਿਉਂਕਿ ਇਹ ਟਾਈਮ ਹੁੰਦਾ ਸਾਡਾ ਲੰਚ ਦਾ ਅਤੇ ਇੱਥੇ ਹੋ ਕੇ ਜਾਈਦਾ ਸਰ।
ਸਰ, ਕੀ ਕਹਿਣਾ ਚਾਹੋਗੇ, ਇੱਕ ਧਾਰੀਵਾਲ ਵਰਗਾ ਛੋਟਾ ਜਿਹਾ ਸ਼ਹਿਰ ਆ ਔਰ ਇੰਨੀ ਭੀੜ ਇੱਕ ਦੁਕਾਨ ਦੇ ਉੱਤੇ ਇਕੱਠੀ ਹੋਣੀ, ਤਮਾਮ ਵੱਖ-ਵੱਖ ਸ਼ਹਿਰਾਂ ਤੋਂ ਵੀ ਲੋਕ ਆ ਕੇ ਇੱਥੇ ਟੇਸਟ ਕਰ ਰਹੇ ਆ, ਕੀ ਕਹਿਣਾ ਚਾਹੋਗੇ ਜੀ?
ਸਰ, ਐਕਸਪੈਕਟਡ ਨਹੀਂ ਹੈਗਾ, ਪਰ ਬਿਯੋਂਡ ਐਕਸਪੈਕਟੇਸ਼ਨਸ ਹੈਗਾ ਹੈ ਵੀ ਤੁਹਾਨੂੰ ਇਹੋ ਜਿਹਾ ਟੇਸਟ ਮਿਲ ਰਿਹਾ ਵੀ ਧਾਰੀਵਾਲ ਤੋਂ, ਨਹੀਂ ਤਾਂ ਸਮੋਸਿਆਂ ਤੋਂ ਇਲਾਵਾ ਕੁਛ ਨਹੀਂ ਹੈਗਾ ਸਰ। ਅਤੇ ਰੈਗੂਲਰ ਕਿਉਂਕਿ ਬੇਸਿਕਲੀ ਫੂਡ ਉਹੀ ਹੁੰਦਾ ਤੁਹਾਡਾ ਸਨੈਕਸ ਵਿੱਚ।
ਸੋ ਗੱਲਬਾਤ ਲਈ ਧੰਨਵਾਦ। ਬਹੁਤ ਸਾਰੇ ਕਸਟਮਰ ਜਿਹੜੇ ਆ, ਉਹ ਦੇਖੋ ਮੈਡੀਕਲ ਪ੍ਰੋਫੈਸ਼ਨ ਦੇ ਨਾਲ ਜੁੜੇ ਹੋਏ ਆ ਔਰ ਉਹਨਾਂ ਦਾ ਕਹਿਣਾ ਵਾ ਕਿ ਉਹ 3 ਮਹੀਨੇ ਤੋਂ ਲਗਾਤਾਰ ਇੱਥੇ ਆ ਰਹੇ ਆ ਔਰ ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਹੈਰਾਨੀ ਹੋਈ ਹੈ ਕਿ ਧਾਰੀਵਾਲ ਵਰਗੇ ਇੱਕ ਛੋਟੇ ਸ਼ਹਿਰ ਦੇ ਵਿੱਚ ਇੰਨਾ ਵੱਡਾ ਟੇਸਟ ਹੈ। ਕੋਸ਼ਿਸ਼ ਕਰਦੇ ਹਾਂ, ਕੈਮਰਾਮੈਨ ਨੂੰ ਕਹਾਂਗਾ ਮੇਰੇ ਪਿੱਛੇ ਪਿੱਛੇ ਆਓ। ਕੋਸ਼ਿਸ਼ ਕਰਦੇ ਹਾਂ ਕਿਉਂਕਿ ਰਸ਼ ਬਹੁਤ ਜ਼ਿਆਦਾ ਵਾ। ਕੁਲਚਾ ਕਿੰਗ ਦੇ ਜਿਹੜੇ ਓਨਰ ਆ ਅਨੁਭਵ, ਉਹਨਾਂ ਤੋਂ ਵੀ। ਅਨੁਭਵ ਜੀ, ਸਮਾਂ ਤੇ ਤੁਹਾਡੇ ਕੋਲ ਓਨਾ ਕੁ ਵਾ, ਪਰ ਸਰ 2 ਮਿੰਟ ਦੇ ਲਈ ਆਓ। ਸਰ, ਮੈਨੂੰ ਇਹ ਦੱਸੋ ਕਿ ਤੁਹਾਡੀ ਪੜ੍ਹਾਈ ਲਿਖਾਈ, ਐਜੂਕੇਸ਼ਨ ਕੀ ਹੈ ਤੁਹਾਡੀ?
ਨਮਸਕਾਰ, ਅਨੁਭਵ, ਓਨਰ ਕੁਲਚਾ ਕਿੰਗ। ਮੇਰੀ ਜਿਹੜੀ ਸਟੱਡੀ ਹੈ ਜੀ, ਉਹ ਡਿਗਰੀ ਇਨ ਮਲਟੀਮੀਡੀਆ ਐਨੀਮੇਸ਼ਨ ਹੈ। ਮੇਰਾ ਡਿਪਲੋਮਾ ਸੀ ਆਰਟ ਐਂਡ ਕਰਾਫਟ। ਮੈਂ as a fine arts teacher ਕੰਮ ਕੀਤਾ ਜੀ 8 ਸਾਲ ਪ੍ਰਾਈਵੇਟ ਸੈਕਟਰ ਦੇ ਵਿੱਚ ਔਰ ਉਸ ਤੋਂ ਬਾਅਦ ਮੈਂ ਇਨੀਸ਼ੀਏਟਿਵ ਲਿਆ ਕਿ ਆਪਣਾ ਬਿਜ਼ਨਸ ਕਰਦੇ ਹਾਂ। ਮੈਂ ਵਿਦਆਊਟ ਐਨੀ ਐਕਸਪੀਰੀਅੰਸ ਇਸ ਲਾਈਨ 'ਚ ਆਇਆ ਸੀ। ਨਾ ਮੈਂ ਕਿਸੇ ਦਾ ਕੋਈ ਸਾਥ ਮੰਗਿਆ, ਨਾ ਮੈਂ ਕਿਸੇ ਤੋਂ ਪੁੱਛਿਆ, ਬਸ ਪਰਮਾਤਮਾ ਦਾ ਨਾਮ ਲੈ ਕੇ ਮੈਂ ਕੰਮ ਸਟਾਰਟ ਕੀਤਾ ਜੀ। ਮਾਲਕ ਨੇ ਬਹੁਤ ਤਰੱਕੀ ਬਖਸ਼ੀ ਹੈ ਜੀ। ਲੋਕ ਘੰਟਾ ਘੰਟਾ, ਡੇਢ ਘੰਟਾ ਵੇਟ ਕਰਦੇ ਨੇ ਤੇ ਆਪਣੇ ਆਪ ਨੂੰ ਵੀ ਮਾਣ ਹੁੰਦਾ ਹੈ, ਆਪਣੇ ਸ਼ਹਿਰ ਵਾਸੀਆਂ ਦੇ ਮਾਣ ਹੁੰਦਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ ਹੈ। ਔਰ ਮੈਂ ਖਾਸ ਕਰਕੇ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਜਿਹੜੇ ਲੋਕ ਬਾਹਰ ਨੂੰ ਭੱਜਦੇ ਨੇ, ਇੰਨਾ ਪੈਸਾ ਲਗਾ ਕੇ ਆਪਾਂ ਬਾਹਰ ਜਾ ਕੇ ਵੀ ਤੇ ਮਿਹਨਤ ਕਰਨੀ ਹੈ। ਜੇ ਆਪਾਂ ਇੱਥੇ ਰੱਬ ਦਾ ਨਾਮ ਲੈ ਕੇ ਕੰਮ ਕੋਈ ਵੀ ਸਟਾਰਟ ਕਰੀਏ ਨਾ, ਤੇ ਕਿਰਤ ਦੀ ਕਮਾਈ ਵਿੱਚ ਬਰਕਤ ਹੁੰਦੀ ਹੈ। ਇਸ ਕਰਕੇ ਮੈਂ ਮੈਸੇਜ ਦਿੰਦਾ ਹੈ ਕਿ ਜਿਹੜੇ ਨੌਜਵਾਨ ਬਾਹਰ, ਇੱਕ ਕਰੇਜ਼ ਜਿਹਾ ਹੋ ਗਿਆ ਅੱਜ ਕੱਲ੍ਹ, ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇੱਥੇ ਕੁਝ ਕਰਨ ਦੀ ਥੋੜ੍ਹਾ ਜਿਹਾ ਇਨੀਸ਼ੀਏਟਿਵ ਲਓ, ਪਰਮਾਤਮਾ ਜ਼ਰੂਰ ਸਕਸੈਸ ਕਰੇਗਾ।
ਸਰ, ਜਿਹੜਾ ਇਹ ਕਨਸੈਪਟ ਤੁਸੀਂ ਕੀਤਾ ਵਾ, ਸੋਸ਼ਲ ਮੀਡੀਆ ਤੇ ਕਈ ਵਾਰ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਜਿਹੜੇ ਫੇਮਸ ਪਲੇਸਿਸ ਹੈਗੇ ਆ, ਚਾਹੇ ਕੁਲਚੇ ਦਾ ਜਾਂ ਕੁਝ ਹੋਰ ਆ, ਫੋਰਨ ਕੰਟਰੀ ਵੀ ਪੈਕਿੰਗ ਹੋ ਕੇ ਜਾਂਦੀ ਆ ਕਿਤੇ, ਕਿਉਂਕਿ ਭੀੜ ਜਿੰਨੀ ਇੱਥੇ ਹੈਗੀ ਆ, ਭੀੜ ਦੇਖ ਕੇ ਇਹੋ ਨਜ਼ਰ ਆ ਰਿਹਾ ਵਾ ਕਿਤੇ ਤੁਹਾਡਾ ਵੀ ਕੁਲਚਾ ਜਿਹੜਾ ਵਾ ਉਹ ਕਿਤੇ ਅਮਰੀਕਾ, ਕੈਨੇਡਾ, ਯੂਕੇ ਜਾਣਾ ਸ਼ੁਰੂ ਤਾਂ ਨਹੀਂ ਹੋ ਗਿਆ?
ਸਰ, ਇਦਾਂ ਹੀ ਹੈ ਜੀ, ਬਿਲਕੁਲ ਸਹੀ ਕਿਹਾ ਤੁਸੀਂ। ਆਪਾਂ ਐਡਮਿੰਟਨ ਕੈਨੇਡਾ ਕੁਲਚੇ ਭੇਜੇ ਸੀ, ਠੀਕ ਹੈ ਜੀ। ਉਹ 3 ਦਿਨ ਬਾਅਦ ਡਿਲੀਵਰ ਹੋਏ ਸੀ ਔਰ ਉੱਥੋਂ ਦੇ ਜਿਹੜੇ ਕਲਾਇੰਟ ਸੀ ਮੇਰੇ, ਉਹਨਾਂ ਨੇ 3 ਦਿਨ ਬਾਅਦ ਓਵਨ ਕਰਕੇ ਖਾਧੇ। ਬਿਲਕੁਲ ਉਹਨਾਂ ਦਾ ਟੇਸਟ ਬਿਲਕੁਲ ਫਰੈਸ਼ ਰਿਹਾ। ਉਸ ਤੋਂ ਬਾਅਦ ਮੈਂ ਕੁਲਚੇ ਯੂਕੇ ਭੇਜੇ, ਉਹ ਨੀਅਰ ਅਬਾਊਟ 10 ਘੰਟੇ ਬਾਅਦ ਪਹੁੰਚੇ ਸੀ, ਉਹਨਾਂ ਦਾ ਬਿਲਕੁਲ ਫਰੈਸ਼ ਰਹੇ ਨੇ। ਇਸ ਕਰਕੇ ਜਿਹੜੇ ਫੋਰਨ 'ਚ ਮੇਰੇ ਮਿੱਤਰ ਭਰਾ ਬੈਠੇ ਨੇ, ਜੇ ਕਿਸੇ ਨੂੰ ਕੁਲਚਿਆਂ ਦੀ ਯਾਦ ਆਏ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਤੇ ਡੈਫੀਨੇਟਲੀ ਆਪਾਂ ਭੇਜ ਦਾਂਗੇ। Thank you.
ਸੋ ਗੱਲਬਾਤ ਲਈ ਧੰਨਵਾਦ। ਬਹੁਤ ਵੱਡਾ ਇੱਕ ਇਹਨਾਂ ਨੇ ਮੈਸੇਜ ਦਿੱਤਾ ਯੂਥ ਨੂੰ ਜਿਹੜਾ ਫੋਰਨ ਦੇ ਵਿੱਚ ਜਾ ਰਿਹਾ ਵਾ। ਪੜ੍ਹੇ ਲਿਖੇ ਨੇ, ਜੌਬ ਵੀ ਕੀਤੀ ਆ, ਲੇਕਿਨ ਛੱਡ ਕੇ ਇੱਕ ਛੋਟੇ ਕਨਸੈਪਟ ਤੋਂ ਜਿਹੜਾ ਵਾ ਉਹ ਅਨੁਭਵ ਨੇ ਜਿਹੜਾ ਵਾ ਇੱਕ ਕੁਲਚਾ ਕਿੰਗ ਧਾਰੀਵਾਲ ਦੇ ਵਿੱਚ ਬਣਾਇਆ ਵਾ। ਅੱਜ ਬਟਾਲੇ ਤੋਂ, ਗੁਰਦਾਸਪੁਰ ਤੋਂ, ਤਮਾਮ ਦੂਰ ਦਰਾਜ਼ ਦੇ ਇਲਾਕਿਆਂ ਤੋਂ ਲੋਕ ਆਉਂਦੇ ਆ ਔਰ ਪਿਛਲੇ 20 ਤੋਂ 30 ਮਿੰਟਾਂ ਦਾ ਮੈਂ ਖੁਦ ਵੀ ਇੱਥੇ ਖੜਾ ਵਾਂ, ਲੇਕਿਨ ਕੁਲਚਾ ਮੇਰਾ ਵੀ ਹਲੇ ਤੱਕ ਪੈਕ ਜਿਹੜਾ ਵਾ ਉਹ ਨਹੀਂ ਹੋਇਆ। ਅਨੁਭਵ ਜੀ, ਬੜਾ ਵੱਡਾ ਇਹ ਇੱਕ ਸਿਸਟਮ ਚੱਲ ਰਿਹਾ ਵਾ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਕਿ ਐਵੇਂ ਮਤਲਬ ਕਿ ਇੱਕ ਉਹ ਅੱਜ ਕੱਲ੍ਹ ਭੇਡ ਚਾਲ ਚੱਲ ਗਈ ਹੈ ਕਿ ਬਾਹਰ ਜਾਣਾ, ਬਾਹਰ ਜਾਣਾ, ਮਾਂ ਪਿਓ ਨੂੰ ਤੰਗ ਕੀਤਾ ਜਾ ਰਿਹਾ ਹੈ, ਕਰਜ਼ੇ ਚੁੱਕ ਚੁੱਕ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ। ਕਿ ਮੈਂ ਇਹੀ ਕਹਣਾ ਕਿ ਜਿੰਨਾ ਤੁਸੀਂ 20-25 ਲੱਖ ਰੁਪਏ ਲਾ ਕੇ ਬਾਹਰ ਜਾਣਾ ਹੈ, ਇੱਥੇ ਤੁਸੀਂ ਇੱਕ ਛੋਟੇ ਕਨਸੈਪਟ ਤੋਂ ਵੀ ਕੰਮ ਸਟਾਰਟ ਕਰ ਸਕਦੇ ਹੋ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਕੁਲਚਾ ਕਿੰਗ ਦੇ ਓਨਰ ਅਨੁਭਵ ਵਿਲੀਅਮਸ, ਜਿਨ੍ਹਾਂ ਨੇ ਪੜ੍ਹਾਈ ਲਿਖਾਈ ਦੇ ਬਾਵਜੂਦ ਜਿਹੜਾ ਵਾ ਇੱਕ ਛੋਟਾ ਕਨਸੈਪਟ ਜਿਹੜਾ ਵਾ ਕੁਲਚਾ ਕਿੰਗ ਦਾ ਜਿਹੜਾ ਵਾ ਸਟਾਰਟ ਕੀਤਾ ਵਾ, ਔਰ ਅੱਜ ਇਹ ਬੜਾ ਇੱਕ ਮੈਂ ਕਹਿ ਸਕਦਾ ਵਾਂ ਕਿ ਸੁਪਰ ਹਿੱਟ ਕਨਸੈਪਟ ਆ। ਲਗਾਤਾਰ ਲੋਕ ਦੂਰ ਦਰਾਜ਼ ਤੋਂ ਆ ਕੇ ਇਹਨਾਂ ਦੇ ਕੁਲਚੇ ਦਾ ਟੇਸਟ ਕਰ ਰਹੇ ਆ। ਸਾਰੇ ਹੀ ਵਿਊਅਰਸ ਨੂੰ ਮੇਰੀ ਇਹ ਅਪੀਲ ਆ, ਤੁਸੀਂ ਵੀ ਇੱਕ ਵਾਰ ਜਿਹੜਾ ਵਾ ਉਹ ਕੁਲਚਾ ਕਿੰਗ ਤੇ ਆ ਕੇ ਜਿਹੜਾ ਵਾ ਧਾਰੀਵਾਲ ਮਿਸ਼ਨ ਹਸਪੀਟਲ ਰੋਡ ਇਹਨਾਂ ਦਾ ਐਡਰੈਸ ਆ। ਬਾਕੀ ਜਿੱਥੇ ਕਿਤੇ ਬਹੁਤ ਜ਼ਿਆਦਾ ਭੀੜ ਇਕੱਠੀ ਨਜ਼ਰ ਆਊਗੀ, ਉਹ ਸਮਝ ਲਿਓ ਕਿ ਉਹ ਕੁਲਚਾ ਕਿੰਗ ਹੀ ਆ। ਸੋ ਲਗਾਤਾਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।